ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ ਆਪਾਂ?
ਵੀਰੇ ਪਿੰਡ ਰਾਮਨਗਰ ਸੌਂਕੇ।
ਠੀਕ ਆ ਵੀਰੇ, ਤੇ ਆਪਾਂ ਕਿੰਨੇ ਅੱਜ ਜਨੌਰ ਲੈ ਕੇ ਆਏ ਇੱਥੇ?
ਵੀਰੇ ਦੋ, ਇੱਕ ਵਛੇਰਾ ਲੈ ਕੇ ਆਏ ਸੀ, ਇੱਕ ਵਛੇਰੀ ਆ ਤੇ ਡੌਗ ਲੈ ਕੇ ਆਏ ਸੀ। ਕੁਝ ਡੌਗ ਸੇਲ ਹੋ।
ਤੇ ਡੌਗ ਦਾ ਪਹਿਲਾਂ ਵੀਰੇ ਦੱਸ ਦੇ ਆਪਣਾ ਮਾੜਾ ਮੋਟਾ।
ਇਹ ਟਵਾਈ ਬੰਬ ਦੇ ਬੱਚੇ ਆ ਜੀ, KCI ਦਾ ਜੀ।
ਠੀਕ ਆ ਵੀਰੇ।
ਦੋ ਫੀਮੇਲ ਆ, ਇੱਕ ਮੇਲ ਰਹਿ ਗਿਆ ਜੀ।
ਠੀਕ ਆ ਵੀਰੇ, ਇਹਦਾ ਕੀ ਪ੍ਰਾਈਸ ਹੋਊਗਾ?
25,000 ਦਾ ਮੇਲ ਆ ਜੀ, 20,000 ਦੀ ਫੀਮੇਲ ਆ ਜੀ।
ਠੀਕ ਆ ਵੀਰੇ।
ਹਾਂਜੀ।
ਤੇ ਹੋਰ ਆਪਾਂ ਕਿਹੜੇ ਲੈ ਕੇ ਆਏ? ਕਾਹਾ ਵੀਰੇ?
ਇਹ ਤਾਂ ਵੀਰੇ ਸੇਲ ਵਾਸਤੇ ਨਹੀਂ ਇਹ।
ਅੱਛਾ।
ਉਹ ਜਰਮਨ ਲੈ ਕੇ ਆਏ ਸੀ, ਪਮੇਰੀਅਨ ਲੈ ਕੇ ਆਏ ਸੀ, ਉਹ ਸੇਲ ਹੋ ਗਏ ਵੀਰੇ।
ਠੀਕ ਆ ਵੀਰੇ, ਤੇ ਇਹਦੇ ਬਾਰੇ ਦੱਸ ਦੋ ਮਾੜਾ ਜਿਹਾ।
ਇਹ ਵਛੇਰੀ ਆ ਵੀਰੇ 15 ਮਹੀਨਿਆਂ ਦੀ।
ਠੀਕ ਆ ਵੀਰੇ।
ਜੈਰਾਜ ਦੀ ਬੱਚੀ, ਜੈਰੂਪ ਦੀ ਰਾਜਰੂਪ ਦੀ ਬੱਚੀ ਆ ਜੀ।
ਠੀਕ ਆ ਵੀਰੇ।
ਇਹ ਕਾਲੇ ਕੰਡ ਦੀ ਪੋਤੀ ਆ ਜੀ।
ਠੀਕ ਆ ਵੀਰੇ, ਇਹ ਕਿੰਨੇ ਚਿਰ ਦੀ ਆ?
ਇਹ 15 ਮਹੀਨਿਆਂ ਦੀ ਆ ਵੀਰੇ।
ਠੀਕ ਆ, ਕਿੰਨਾ ਪ੍ਰਾਈਸ ਮੰਗਦੇ ਆਪਾਂ ਇਹਦਾ?
ਇਹਦਾ 7.5 ਲੱਖ ਰੁਪਏ ਵੀਰੇ।
7.5 ਲੱਖ?
ਹਾਂਜੀ।
ਹੋਰ ਵੀ ਆਪਣੇ ਕੋਲੇ ਹੁੰਦੇ ਆ ਜਨੌਰ?
ਹਾਂ, ਘਰੇ ਹੋਰ ਵੀ ਹੈਗੇ ਆ ਜੀ।
ਪਿੰਡ ਕਿਹੜਾ?
ਪਿੰਡ ਰਾਮਨਗਰ ਸੌਂਕ ਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੀ ਹੈ ਜੀ।
ਜ਼ਿਲ੍ਹਾ ਜਰਮਾ। ਨੰਬਰ ਕਿੰਨਾ?
79733 12534।
ਹਾਂਜੀ। ਇੱਕ ਵਾਰੀ ਹੋਰ ਦੱਸ ਦਿਓ।
79733 12534।
ਠੀਕ ਆ ਵੀਰੇ। ਲਓ ਵੀ ਮਿੱਤਰੋ, ਹੋਰ ਵੀ ਆਪਣੇ ਘਰੇ ਜਨੌਰ ਵਾਧੂ ਹੁੰਦੇ ਆ?
ਹਾਂਜੀ।
ਲਓ ਵੀ ਮਿੱਤਰੋ, ਜੇ ਕਿਸੇ ਨੇ ਚਾਹੀਦੇ ਹੋਣ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇਹਦਾ ਵੀ ਵੀਰੇ ਆਪਾਂ ਕੰਮ ਕਰਦੇ ਆ ਡੌਗ?
ਹਾਂਜੀ, ਡੌਗ ਹੋਮ ਬਰੀਡ ਹੀ ਹੈ ਜੀ ਆਪਣੇ, ਟੋਏ ਪੌਮ, ਪਮੇਰੀਅਨ, ਜਰਮਨ, ਲੈਬਰੇ।
ਠੀਕ ਆ ਬਈ, ਠੀਕ। ਲਓ ਵੀ ਮਿੱਤਰੋ, ਵੇਖੋ ਇੱਧਰ। ਠੀਕ ਆ ਵੀਰੇ, ਧੰਨਵਾਦ।